ਨਹੀਂ ਜਾਣਾ। ਜਿਵੇਂ ਆਪਾਂ ਗੁਰੂ ਨਾਨਕ ਮਹਾਰਾਜ ਜੀ ਦੀ ਇੱਕ ਸਾਖੀ ਸੁਣੀ ਹੈ ਨਾ, ਦੁਨੀ ਚੰਦ ਹੋਇਆ ਕਹਿੰਦੇ ਇਤਿਹਾਸ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੇ ਸਮੇਂ ਬੜਾ ਹੰਕਾਰ ਕਰਦਾ ਹੁੰਦਾ ਸੀ, ਮੇਰੇ ਕੋਲੇ ਬੜੀ ਧਨ ਹੈ, ਬੜੀ ਦੌਲਤ ਹੈ, ਬੜੀ ਜ਼ਮੀਨ ਹੈ ਅਤੇ ਬੜਾ ਮੇਰੇ ਕੋਲੇ ਪੈਸਾ ਹੈ। ਅਤੇ ਗੁਰੂ ਨਾਨਕ ਮਹਾਰਾਜ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨੇ ਇੰਝ ਕਰ, ਇਹ ਦੁਨੀ ਚੰਦ ਨੂੰ ਇੱਕ ਸੂਈ ਦੇ ਆ। ਅਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਗੁਰੂ ਨਾਨਕ ਮਹਾਰਾਜ ਦੀ ਗੱਲ ਮੰਨ ਕੇ ਉਹ ਸੂਈ ਦੇਣ ਚਲੇ ਜਾਂਦੇ ਨੇ ਉਹਨੂੰ। ਦੁਨੀ ਚੰਦ ਨੂੰ ਕਹਿੰਦੇ ਜੀ ਆਹ ਸੂਈ ਫੜੋ, ਇਹ ਗੁਰੂ ਨਾਨਕ ਪਾਤਸ਼ਾਹ ਨੇ ਭੇਜੀ ਹੈ। ਗੁਰੂ ਨਾਨਕ ਮਹਾਰਾਜ ਨੂੰ ਭਾਈ ਦੁਨੀ ਚੰਦ ਜੀ ਜਾਣਦੇ ਸਨ, ਭਾਵ ਉਹ ਗੁਰੂ ਨਾਨਕ ਮਹਾਰਾਜ ਦੀ ਸ਼ੋਭਾ ਬੜੀ ਸੁਣੀ ਹੋਈ ਸੀ। ਕਹਿੰਦਾ ਜੀ ਇਹ ਸੂਈ ਗੁਰੂ ਨਾਨਕ ਮਹਾਰਾਜ ਨੇ ਭੇਜੀ ਹੈ। ਭਾਈ ਮਰਦਾਨਾ ਜੀ ਕਹਿੰਦੇ ਹਾਂ। ਕਹਿੰਦੇ ਇਹ ਕਿਉਂ ਭੇਜੀ ਹੈ? ਅਤੇ ਭਾਈ ਮਰਦਾਨੇ ਨੇ ਦੱਸਿਆ ਕਿ ਗੁਰੂ ਨਾਨਕ ਮਹਾਰਾਜ ਨੇ ਆਖਿਆ ਸੀ ਇਹ ਸੂਈ ਨਾ ਮਰਨ ਤੋਂ ਬਾਅਦ ਸਾਨੂੰ ਸਵਰਗਾਂ ਦੇ ਵਿੱਚ ਦੇ ਦੀ, ਜੇ ਨਰਕਾਂ 'ਚ ਗਿਆ ਨਰਕਾਂ 'ਚ ਫੜਾ ਦੀ, ਜੇ ਸਵਰਗਾਂ 'ਚ ਗਿਆ ਸਵਰਗਾਂ 'ਚ ਫੜਾ ਦੀ। ਅਤੇ ਦੁਨੀ ਚੰਦ ਕਹਿੰਦਾ ਜੀ ਇਹ ਸੂਈ ਮੇਰੇ ਨਾਲ ਥੋੜ੍ਹੀ ਜਾਣੀ ਹੈ, ਜਦੋਂ ਮੈਂ ਮਰ ਜਾਣਾ ਮੇਰਾ ਤਾਂ ਸਰੀਰ ਨਹੀਂ ਨਾਲ ਜਾਣਾ, ਇਹ ਸੂਈ ਕਿੱਥੋਂ ਚਲੇ ਜਾਏਗੀ? ਫਿਰ ਭਾਈ ਮਰਦਾਨਾ ਜੀ ਜਦੋਂ ਇਹ ਗੱਲ ਸੁਣਦੇ ਨੇ ਨਾ, ਤਾਂ ਜਦ ਹੀ ਗੁਰੂ ਨਾਨਕ ਮਹਾਰਾਜ ਆ ਜਾਂਦੇ ਨੇ। ਕਹਿੰਦੇ ਦੁਨੀ ਚੰਦ, ਫਿਰ ਇਹ ਧਨ ਦੌਲਤ ਦਾ ਮਾਣ ਕਾਹਦਾ ਕਰਦਾ, ਹੰਕਾਰ ਕਾਹਦਾ ਕਰਦਾ, ਜੇ ਤੇਰੇ ਨਾਲ ਇੱਕ ਸੂਈ ਨਹੀਂ ਜਾਣੀ ਅਤੇ ਆਹ ਜਿੱਦਾਂ ਤੂੰ ਮਹਿਲ ਉਸਾਰੀ ਬੈਠਾ, ਜਿੰਨੀ ਜਾਇਦਾਦ ਬਣਾਈ ਬੈਠਾ, ਪੈਸਾ ਜੋੜੀ ਬੈਠਾ, ਫਿਰ ਇਹ ਕਿੱਥੋਂ ਚਲੇ ਜਾਏਗਾ, ਇਹਦਾ ਹੰਕਾਰ ਕਾਹਦਾ? ਮਹਾਰਾਜ ਕਹਿੰਦੇ ਧਨ ਦੌਲਤ ਕਮਾਉਣਾ ਮਾੜੀ ਗੱਲ ਨਹੀਂ, ਧਨ ਦੌਲਤ ਕਮਾਉਣਾ ਵੀ ਚਾਹੀਦਾ, ਪੈਸਾ ਜੋੜਨਾ ਕੋਈ ਮਾੜੀ ਗੱਲ ਨਹੀਂ, ਪੈਸਾ ਜੋੜਨਾ ਵੀ ਚਾਹੀਦਾ, ਘਰ-ਬਾਰ ਵਧੀਆ ਹੋਣਾ ਚਾਹੀਦਾ, ਹਰ ਇੱਕ ਸੁੱਖ ਸਹੂਲਤ ਆਉਣੀ ਚਾਹੀਦੀ ਹੈ। ਪਰ ਸਤਿਗੁਰ ਕਹਿੰਦੇ ਉਹ ਕਿਸੇ ਦਾ ਖੂਨ ਚੂਸ ਕੇ, ਉਹ ਕਿਸੇ ਨਾਲ ਠੱਗੀਆਂ ਚੋਰੀਆਂ ਕਰਕੇ ਨਹੀਂ ਬਣਾਈ ਹੋਣੀ ਚਾਹੀਦੀ। ਆਖੋ ਸਤਿਨਾਮ। ਫਿਰ ਕਹਿੰਦੇ ਆਪ ਤਾਂ ਉੱਜੜਦਾ ਹੀ ਆ ਬੰਦਾ, ਜਿਹੜੀਆਂ ਪੁਸ਼ਤਾਂ ਨੂੰ ਉਹ ਦੇ ਕੇ ਜਾਂਦਾ ਨਾ, ਉਹ ਵੀ ਉੱਜੜ ਜਾਂਦੀਆਂ ਨੇ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਵੀ ਚੀਜ਼ ਦਾ।